ਭੈਣੇ, ਇੱਥੇ ਤੁਸੀਂ ਫੋਟੋ ਸ਼ੂਟ ਕਰਵਾਉਣ ਆਏ ਹੋਗੇ, ਕਿਵੇਂ ਲੱਗੀ ਲੋਕੇਸ਼ਨ?
ਹਾਂਜੀ, ਬਹੁਤ ਵਧੀਆ ਲੱਗੀ।
ਸੌ ਚੋਂ ਕਿੰਨੇ ਨੰਬਰ ਦੋਗੇ ਭੈਣੇ?
ਸੌ ਚੋਂ ਸੌ।
ਐਦਾਂ ਲੱਗਦਾ ਜਿਵੇਂ ਨੱਬੇ ਸਾਲ ਪੁਰਾਣੇ ਪੰਜਾਬ ਚ ਆ ਗਏ ਹੁੰਦੇ ਆ।
ਮੈਂ ਕਿਹਾ ਜੀ ਨੱਬੇ, ਇਟਲੀ, ਫਰਾਂਸ ਸਾਰੇ ਕਿਤੇ ਪਹੁੰਚ ਗਏ।
ਭੈਣੇ, ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਦੁਆਵਾਂ, ਪ੍ਰਮਾਤਮਾ ਤੁਹਾਡੀ ਜੋੜੀ ਨੂੰ ਹਮੇਸ਼ਾ ਹਮੇਸ਼ਾ ਖੁਸ਼ ਰੱਖੇ।
Thank you. ਧੰਨਵਾਦ।
ਬਾਈ, ਅੱਜ ਤੋਂ ਨੱਬੇ ਸਾਲ ਪਹਿਲਾਂ ਦਾ ਪੰਜਾਬ ਦਿਖਾਉਣਾ ਤੁਹਾਨੂੰ। ਇੱਧਰ ਦਿਖਾ ਦਿਓ ਜੀ, ਹਕੀਮ ਤਾਰਾ ਚੰਦ, ਸੂਬੇਦਾਰ ਕਰਤਾਰ ਸਿੰਘ, ਜੈਲਦਾਰ ਰੁਲਦਾ ਸਿੰਘ। ਇੱਧਰ ਆ ਗਏ ਕੱਚੇ ਘਰ, ਜਿਵੇਂ ਆਪਣੇ ਆਮ ਦਰਮਿਆਨੇ ਪਰਿਵਾਰਾਂ ਦੇ ਹੁੰਦੇ ਸੀ। ਬਹੁਤ ਕੁਝ ਤੁਹਾਨੂੰ ਅੱਜ ਇਸ ਫੋਟੋ ਸਿਟੀ 'ਚ ਦਿਖਾਉਣਾਗਾ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨੀਆਂ ਚੀਜ਼ਾਂ ਬਾਈ ਉਹਨਾਂ ਨੇ ਕਿਵੇਂ ਕਵਰ ਕਰਤੀਆਂ। ਲਾਲਾ ਜੀ, ਕੀ ਚੱਲ ਰਹਾ ਹੈ?
ਇੱਕ ਮਿੰਟ, ਰੀਲ ਬਣਾਈ ਜਾਣਾ ਸਰਪੰਚ, ਬਾਲੇ ਵਧੀਆ ਫੋਟੋਆਂ ਖਿੱਚਦੇ ਨੇ ਬਾਈ ਹੋਰੀ।
ਤੂੰ ਵੀ ਰੀਲਾਂ ਬਦਲਣਾਗਾ।
ਹਾਂ, ਰਿਵਿਊ ਜਾਣ ਇਹਨਾਂ ਦੇ।
ਬਾਈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਬਾਈ ਇਸ ਲੋਕੇਸ਼ਨ ਤੇ ਆਏ ਹੋ ਹਨਾ, ਕਿਵੇਂ ਲੱਗਦਾ, ਸੌ ਚੋਂ ਕਿੰਨੇ ਨੰਬਰ ਦਿਓਗੇ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਸੌ 'ਚ ਸੌ ਹੀ ਹੈ ਜੀ। ਅਸੀਂ ਮਤਲਬ ਇੱਥੇ ਆਉਂਦੇ ਹਾਂ ਸ਼ੂਟ ਕਰਨ, ਸਾਨੂੰ ਬਹੁਤ ਵਧੀਆ ਲੱਗਦਾ ਜੀ ਉਰੇ ਆ ਕੇ।
ਅੱਛਾ,
ਬਹੁਤ ਵਧੀਆ ਸਹੂਲਤ ਮਿਲਦੀ ਹੈ ਜੀ, ਸਾਰੇ ਵੀ ਸਾਡਾ ਰਿਸਪੈਕਟ ਕਰਦੇ।
ਰੋਟੀ ਪਾਣੀ ਓਕੇ ਜਮਾ?
ਮੈਂ ਕਹਿੰਦਾ ਸਿਰਾ ਜੀ ਸਾਰਾ ਕੁਛ ਬਿਲਕੁਲ ਓਕੇ। ਮੈਂ ਕਹਿੰਦਾ ਹੋਰ ਲੋਕੇਸ਼ਨਾਂ 'ਤੇ ਵੀ ਜਾਂਦੇ ਹਾਂ। ਸਾਰਿਆਂ ਨਾਲੋਂ ਵੱਡੀ ਗੱਲ ਇੱਥੇ ਪਾਣੀ ਦੀ ਲ- ਬਹੁਤ ਸਿਫਤ ਹੈ ਜੀ, ਪਾਣੀ ਮਿਲਦਾ ਉਰੇ ਵਧੀਆ।
ਅੱਛਾ, thank you ਬਾਈ। ਆਜੋ ਹੁਣ ਲੋਕੇਸ਼ਨ ਦਿਖਾਈਏ ਬਾਈ ਜੀ, ਆਜੋ ਜੀ, ਲੋਕੇਸ਼ਨ ਬਾਰੇ ਦੱਸੀਏ। ਕੱਚੇ ਘਰ ਬਾਈ ਜੀ ਇੱਥੇ ਕਿੰਨੇ ਨੇ ਆਪਣੇ ਕੋਲੇ ਜੀ?
ਅੰਦਰ ਅੰਦਰ।
ਆਪਣੇ ਕੋਲ ਜੀ ਸਤਾਰਾਂ ਅਠਾਰਾਂ ਕੱਚੇ ਘਰ ਨੇ ਜੀ।
ਅੱਛਾ, ਨਹੀਂ ਦੋ ਕੱਚੇ ਘਰ ਬਣਾ ਕੇ ਅਗਲਾ ਕਹਿੰਦਾ ਲੋਕੇਸ਼ਨ ਬਣ ਗਈ ਇੱਥੇ ਤਾਂ।
ਹਾਂਜੀ, ਬਾਕੀ ਆਪਣੇ ਕੋਲ ਫਰੇਮਾਂ ਨਹੀਂ ਗੀਆਂ ਹੈਗੀਆਂ ਜੀ, ਪੂਰੇ ਪ੍ਰੋਪਰ ਕੱਚੇ ਘਰ ਬਣਾਏ ਹੋਏ ਆ, ਛੱਤਾਂ ਹੋਣਗੀਆਂ, ਜਿੱਥੇ ਮਰਜ਼ੀ ਚੜ੍ਹ ਕੇ ਕਰ ਸਕਦਾ ਜੀ।
ਹਾਂ, ਅੱਛਾ ਜੀ, ਆਜੋ ਤੁਹਾਨੂੰ ਹੋਰ ਵੀ ਦਿਖਾਉਣਾ, ਇੱਧਰ ਦਿਖਾ ਦੇ ਬਾਈ। ਆਹ ਕੀ ਜਗ੍ਹਾ ਤਿਆਰ ਕਰਤੀ ਜੀ?
ਇਹ ਜੀ ਹਵੇਲੀ ਆ ਜੀ।
ਅੱਛਾ ਜੀ, ਅੰਦਰੋਂ ਦਿਖਾਈਏ ਜੀ।
ਹਾਂਜੀ
ਜਿਹੜੇ ਵੀ ਤੁਹਾਡੇ ਦੋਸਤਾਂ ਦਾ ਆਉਣ ਵਾਲੇ ਸਮੇਂ 'ਚ ਵਿਆਹ ਹੋਣਾ ਹੈਗਾ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਉਹ ਲੱਭ ਰਹੇ ਨੇ ਕੋਈ ਸੋਹਣੀ ਲੋਕੇਸ਼ਨ, ਤਾਂ ਫਿਰ ਚੁੱਪ ਕਰਕੇ ਪਿੰਡ ਕੌੜੀ ਆ ਜਾਓ। ਅੱਜ ਹੀ ਇਕੱਲਾ ਸਾਢੇ ਤਿੰਨ ਲੱਖ ਰੁਪਏ ਦਾ ਹੈਗਾ।
ਓਏ
ਆਹ ਚੀਜ਼ਾਂ ਨੇ, ਇਹ ਕੋਈ ਫੋਟੋ ਫਰੇਮ ਨਹੀਂ ਖੜਾ ਕੀਤਾ ਹੋਇਆ, ਓਰੀਜਨਲ ਚ ਆ ਸਾਰਾ ਕੁਝ ਓਰੀਜਨਲ ਚ ਆਹ ਹਵੇਲੀਆਂ ਤੁਹਾਨੂੰ ਇੱਥੇ ਪਿੰਡ ਕੌੜੀ ਚ ਮਿਲਣਗੀਆਂ। ਹੋਰ ਵੀ ਬਹੁਤ ਕੁਛ ਆ, ਵੀਡੀਓ ਸਕਿਪ ਨਾ ਕਰਿਓ, ਆਜੋ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਆ ਕੇ ਤਾਂ ਨਾ ਇਹ ਫੀਲਿੰਗ ਆਊਗੀ ਜਿਵੇਂ ਅਸੀਂ ਨੱਬੇ ਸਾਲ ਪੁਰਾਣੀ ਦੁਨੀਆ ਦੇ ਵਿੱਚ ਤੁਰੇ ਫਿਰਦੇ ਹੁੰਦੇ ਆਗੇ। ਅੱਛਾ ਬਾਈ, ਆਹ ਜਿਵੇਂ ਸਾਂਝੇ ਪਰਿਵਾਰ ਹੁੰਦੇ ਸੀ ਨਾ, ਉਹ ਬਣਾਤੇ ਜੀ।
ਹਾਂਜੀ, ਸਾਂਝੇ ਪਰਿਵਾਰ।
ਆਦੇ ਜਿਵੇਂ ਪੁਰਾਣੇ ਸਮਿਆਂ 'ਚ ਓਟੇ ਹੁੰਦੇ ਜੀ ਉਹ ਆਪਣੇ, ਹਾਂ
ਉਹੀ ਭਾਂਡੇ ਪਿੱਤਲ ਦੇ, ਟੋਕੇ ਵਾਲੀ ਮਸ਼ੀਨ, ਮੰਜੇ ਉਹੀ ਉਹੀ।
ਫੀਲਿੰਗ ਹੀ ਵੱਖਰੀ ਆਉਂਦੀ ਆ ਬਾਈ, ਖੁਸ਼ਬੂ ਆ ਰਹੀ ਹੈ ਮਿੱਟੀ ਦੀ ਜਿਵੇਂ ਪੁਰਾਣੇ ਸਮੇਂ 'ਚ ਆਉਂਦੀ ਹੁੰਦੀ ਸੀ।
ਹਾਂਜੀ
ਅੱਜ ਮੈਂ ਪਿੰਡਾਂ 'ਚ ਗਲੀਆਂ ਹੁੰਦੀਆਂ ਸੀ, ਨਾਲੀਆਂ ਹੁੰਦੀਆਂ ਸੀ, ਸੇਮ ਹੂਬਹੂ ਉਹੀ ਚੀਜ਼ਾਂ ਬਣਾ ਰੱਖੀਆਂ ਨੇ ਬਾਈ ਹਨਾ।
ਹਾਂਜੀ।
ਆਦੇ ਹੋਰ ਬਹੁਤ ਕੁਝ ਆ ਤੁਹਾਨੂੰ ਦਿਖਾਉਣੇ ਆ, ਇੱਧਰ ਦਿਖਾ ਦੇ ਭਜਨਾ ਦਰਜੀ, ਜਿਵੇਂ ਆ ਪਿੰਡਾਂ 'ਚ ਆਪਣੇ ਪੁਰਾਣੇ ਸਮਿਆਂ 'ਚ ਹੁੰਦਾ ਸੀ। ਉਹ ਦਰਵਾਜ਼ਾ ਦਿੰਦਾ ਹੈਗਾ, ਐ ਦਰਵਾਜ਼ੇ ਹੁੰਦੇ ਸੀ ਪੁਰਾਣੇ ਸਮਿਆਂ 'ਚ ਬਹੁਤੇ ਪਿੰਡਾਂ 'ਚ, ਅੱਜ ਕੱਲ੍ਹ ਵੀ ਇਹ ਸਾਂਭੇ ਹੋਏ ਨੇ। ਦਰਵਾਜ਼ੇ ਦੇ ਵਿੱਚ ਇੱਕ ਫਿਰ ਹੱਟੀ ਵੀ ਹੁੰਦੀ ਸੀ, ਬਖਤੌਰੇ ਦੀ ਹੱਟੀ। ਤੁਹਾਡੇ ਪਿੰਡ ਕਿਹਦੀ ਹੱਟੀ ਸੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਥੇ ਤਾਂ ਬਖਤੌਰੇ ਦੀ ਹੱਟੀ। ਆਹ ਦਰਵਾਜ਼ੇ ਦੇ ਵਿੱਚ ਬਜ਼ੁਰਗਾਂ ਦੇ ਬੈਠਣ ਵਾਸਤੇ ਥੜੇ ਬਣੇ ਹੋਏ ਆ। ਆਹ ਦੇ ਇੱਧਰ ਦੇਖੋ ਜੀ, ਆਹ ਸਾਰਾ ਕੱਚਾ ਸੈਟਅਪ ਹੈਗਾ। ਇਹ ਦੂਆ ਤੁਹਾਨੂੰ ਲਾਹੌਰ ਵੀ ਲੈ ਕੇ ਚੱਲ ਦਿਆਂਗੇ ਤੇ ਕੱਚੇ ਘਰਾਂ ਦੀਆਂ ਗਲੀਆਂ ਵੀ ਦਿਖਾਵਾਂਗੇ। ਸਾਰੀ ਲੋਕੇਸ਼ਨ ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿਖਾਵਾਂਗੇ। ਇੱਥੇ ਆਪਾਂ ਕਿਹੜੇ ਕਿਹੜੇ ਕੰਮ ਕਰਵਾ ਸਕਦੇ ਹਾਂ ਜੀ?
ਇੱਥੇ ਤੁਸੀਂ pre wedding, pre post wedding, ਉਹ ਤੋਂ ਬਾਅਦ ਬਰਥਡੇ ਪਾਰਟੀ, ਹਾਂਜੀ ਹਾਂਜੀ, ਸਾਰੇ ਪ੍ਰੋਗਰਾਮ ਕਰ ਸਕਦੇ ਹੋ ਜੀ।
ਹਾਂਜੀ, ਜਿਵੇਂ ਕਿਸੇ ਨੇ ਕੋਈ ਗਾਣੇ ਦੀ ਸ਼ੂਟਿੰਗ ਕਰਨੀ ਹੈ, ਕਿਸੇ ਨੇ ਕੋਈ ਜਾਗੋ ਦਾ ਪ੍ਰੋਗਰਾਮ ਕਰਨਾ ਹੈਗਾ। ਅੱਛਾ, ਉਹ ਕੀ ਚੀਜ਼ ਬਣੀ ਪਈ ਜੀ ਉਧਰ?
ਉਹਦੇ ਅੰਦਰ ਜੀ ਬਲੈਕ ਐਂਡ ਵਾਈਟ ਆ ਗਾਣੇ ਵਾਲਿਆਂ ਵਾਸਤੇ।
ਅੱਛਾ, ਉਹ ਜਿਹੜਾ ਸੀਨ ਜੇ ਕਰ ਦਿੰਦੇ ਨੇ।
ਹਾਂਜੀ,
ਤੇ ਆਹ ਲਾਹੌਰ ਆ ਗਿਆ ਜੀ, ਜਮਾ ਹੂ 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 ਰੇਲ ਗੱਡੀ ਦੀ ਲਾਈਨ ਲੋਕੇਸ਼ਨ ਖੰਨੇ ਨੇੜੇ ਪਿੰਡ ਕੌੜੀ ਆ। ਸੱਤ ਕਿੱਲਿਆਂ ਦੇ ਵਿੱਚ ਲੋਕੇਸ਼ਨ ਬਣੀ ਹੋਈ ਆ, ਸੱਤ ਕਿੱਲਿਆਂ ਦੇ ਵਿੱਚ ਸੱਤਰ ਦੇਸ਼ ਇਕੱਠੇ ਕਰੇ ਪਏ ਨੇ।
ਸਰਪੰਚ, ਇੱਕ ਚੀਜ਼ ਨਹੀਂ ਹੈਗੀ ਬਾਈ ਕੋਲੇ ਜਿਹੜੀ ਪਿੰਡਾਂ ਦੇ ਵਿੱਚ ਨਹੀਂ ਹੁੰਦੀ, ਭੀੜੀਆਂ ਜਿਹੀਆਂ ਗਲੀਆਂ ਹੈਗੀਆਂ ਨੇ।
ਹਾਂ ਕੀ? ਆ ਜਾ ਲੈ ਚੱਲਦਾ ਹੈਗਾ। ਹਾਂ, ਜਿਵੇਂ ਉਹ ਦੇਖ ਉਧਰ ਹੁੰਦੇ ਨਹੀਂ ਸੀ ਆਪਣੇ ਮੱਝਾਂ ਵਾਲੇ ਹਨਾ ਬਰਾਂਡੇ, ਉਹ ਦੇਖ ਲਾ, ਉਹ ਕੱਚੇ ਹੁੰਦੇ, ਉੱਪਰੋਂ ਪੂਲਿਆਂ ਦੇ ਛੱਤਾਂ ਹੁੰਦੀਆਂ, ਉਹ ਆ ਗਈਆਂ। ਇੱਧਰ ਆ ਘਰ ਆ ਗਿਆ, ਉੱਪਰ ਚਵਾਰਾ ਆ ਗਿਆ, ਇੱਧਰ ਦੇਖ ਲਾ ਕਮਰੇ, ਆਹ ਦਰਵਾਜ਼ੇ ਹੁੰਦੇ ਜਦੋਂ ਗਲੀ ਚੋਂ ਵੜਦੇ ਹੁੰਦੇ ਨਾ, ਆਹ ਦਰਵਾਜ਼ਾ ਨਹੀਂ ਹੈਗਾ। ਤੇ ਆਹ ਵੇਖੋ ਬਈ, ਇਸ ਤਰ੍ਹਾਂ ਪਿੰਡਾਂ 'ਚ ਹੁੰਦੀਆਂ ਸੀ ਪੀੜੀਆਂ ਪੀੜੀਆਂ ਵੀਹਾਂ, ਉਹ ਫੀਲਿੰਗ ਤੁਹਾਨੂੰ ਇੱਥੇ ਪਿੰਡ ਕੌੜੀ 'ਚ ਆਊਗੀ। ਭੈਣੇ, ਇੱਥੇ ਤੁਸੀਂ ਫੋਟੋ ਸ਼ੂਟ ਕਰਵਾਉਣ ਆਏ ਹੋਗੇ, ਕਿਵੇਂ ਲੱਗੀ ਲੋਕੇਸ਼ਨ?
ਹਾਂਜੀ, ਬਹੁਤ ਵਧੀਆ ਲੱਗੀ।
ਸੌ ਚੋਂ ਕਿੰਨੇ ਨੰਬਰ ਦੋਗੇ ਭੈਣੇ ਤੁਸੀਂ?
ਸੌ ਚੋਂ ਸੌ।
ਬਾਈ ਜੀ ਖੁਸ਼ੀ ਹੁੰਦੀ ਹੈ ਪੂਰੀ ਇੱਥੇ ਆ ਕੇ?
ਇੱਕ ਸੌ ਇੱਕ ਚੋਂ ਇੱਕ। ਬਹੁਤ ਵਧੀਆ, ਸਾਰੀ ਲੋਕੇਸ਼ਨ ਪੂਰੀ ਐਗਜ਼ੈਕਟ।
ਐਦਾਂ ਲੱਗਦਾ ਜਿਵੇਂ ਨੱਬੇ ਸਾਲ ਪੁਰਾਣੇ ਪੰਜਾਬ 'ਚ ਆ ਕੇ ਹੁੰਦੇ ਆ।
ਮੈਂ ਕਿਹਾ ਜੀ ਨੱਬੇ, ਇਟਲੀ, ਫਰਾਂਸ ਸਾਰੇ ਕਿਤੇ ਪਹੁੰਚ ਗਏ।
ਚਲੋ ਵਧੀਆ ਗੱਲ ਹੈ ਜੀ। ਭੈਣੇ, ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਦੁਆਵਾਂ, ਪ੍ਰਮਾਤਮਾ ਤੁਹਾਡੀ ਜੋੜੀ ਨੂੰ ਹਮੇਸ਼ਾ ਹਮੇਸ਼ਾ ਖੁਸ਼ ਰੱਖੇ।
ਧੰਨਵਾਦ।
ਠੀਕ ਹੈ ਜੀ, ਓਕੇ ਜੀ ਬਾਈ।
ਜੀ ਜੀ, ਧੰਨਵਾਦ ਜੀ, ਧੰਨਵਾਦ।
ਆ ਜਾਓ ਬਾਈ, ਹੋਰ ਬਹੁਤ ਕੁਝ ਆ ਲੋਕੇਸ਼ਨ ਦੇ ਵਿੱਚ ਬਾਈ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ। ਵੀਡੀਓ ਚਾਹੇ ਪੰਜ ਸੱਤ ਮਿੰਟ ਲੰਮੀ ਬਣ ਜੇ, ਪਰ ਤੁਹਾਨੂੰ ਸਵਾਦ ਆਈ ਜਾਊਗਾ ਵੀਡੀਓ ਵੇਖਣ ਦਾ। ਆ ਜਾਓ। ਆਹ ਕਿਹੜੇ ਦੇਸ਼ ਦੀ ਲੋਕੇਸ਼ਨ ਬਣਾਤੀ ਜੀ ਸਪੈਸ਼ਲੀ ਜੀ ਕੋਈ?
ਇਹ ਓਲਡ ਸਪੈਨਿਸ਼ ਟਾਊਨ ਹੈ ਜੀ, ਸਪੇਨ ਦੇ ਵਿੱਚ ਇਹ ਡਿਜ਼ਾਈਨ ਆ, ਉਹਦਾ ਰਿਲੇਟਡ ਇਹ ਲੋਕੇਸ਼ਨ ਬਣੀ ਹੈ।
ਅੱਛਾ ਜੀ, ਹਾਂਜੀ, ਦੇਖੋ ਜੀ ਕਿਆ ਬਾਤਾਂ ਨੇ ਜੀ। ਕਿੰਨੇ ਕੁ ਦੇਸ਼ ਹੋਰ ਇਕੱਠੇ ਕਰੋਗੇ ਬਈ ਇੰਨੀ ਕੀ ਜਗ੍ਹਾ ਦੇ ਵਿੱਚ? ਆਹ ਕੀ ਬਣਾਇਆ ਜੀ ਫਿਰ ਇੱਧਰ?
ਇਹ ਗਰੀ ਇਹ ਗ੍ਰੀਸ ਦੇ ਸੈਂਟਰੋਨੀ ਹੈ ਜੀ।
ਹਾਂਜੀ, ਤੇ ਇੱਧਰ ਕੀ ਆ ਗਿਆ ਜੀ ਫਿਰ?
ਇਹ ਮੈਕਸੀਕਨ ਹਾਊਸ ਆ,
ਅੱਛਾ, ਮੈਕਸੀਕਨ ਹਾਊਸ ਅਮਰੀਕਾ ਦਾ ਜੀ?
ਨਹੀਂ ਮੈਕਸੀਕੋ ਦਾ ਜੀ।
ਅੱਛਾ, ਮੈਕਸੀਕੋ ਦਾ। ਤੇ
ਆਹ ਕਿਹੜਾ ਗੇਟ ਬਣਾਤਾ ਜੀ?
ਇਹ ਓਲਡ ਲੰਡਨ ਸਟਰੀਟ ਹੈ ਜੀ।
ਅੱਛਾ ਜੀ, ਜਿਵੇਂ ਲੰਡਨ ਦੇ ਵਿੱਚ ਕੋ ਟੈਲੀਫੋਨ ਬੂਥ ਜਾ ਪਿਆ ਹੁੰਦਾ, ਬਾਹਲੇ ਫੋਟੋਆਂ ਜਿਹੇ ਖਿਚਾ ਕੇ ਪਾਉਂਦੇ ਹੁੰਦੇ ਆ, ਹੁਣ ਉਹ ਫੀਲਿੰਗ ਇੱਥੇ ਆਊ ਹੈ ਜੀ।
ਹਾਂ ਜੀ, ਉਹੀ ਬੂਥ ਹੈ ਜੀ।
ਆਹ ਦੇਖੋ ਜੀ, ਕਿਉਂ ਮੰਨਦੇ ਹੋ? ਹੁਣ ਤੂੰ ਵਿੱਚ ਨਾ ਵੜੀਂ, ਮੈਂ ਜਿੰਦਾ ਲਾ ਦੂੰ ਬਾਹਰੋਂ। ਆਹ ਦੇਖੋ,
ਸਰਪੰਚ ਦਾ ਬਾਈ ਨੇ ਕਿੱਥੋਂ ਕਰੀਆਂ ਨੇ ਇਹ ਚੀਜ਼ਾਂ ਇਕੱਠੀਆਂ?
ਇਹ ਉਹੀ ਨਹੀਂ ਹੋਈਆਂ ਲਾਲਾ, ਪੰਜ ਸੱਤ ਲੱਖ ਦੀ ਗੱਲ ਨਹੀਂ, ਘੱਟੋ ਘੱਟ ਅੱਠ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਹੈਗਾ, ਜਿਹੜਾ ਤੁਸੀਂ ਵੀ ਬਹੁਤ ਸਸਤੇ ਦੇ ਵਿੱਚ ਇੱਥੇ ਤੁਹਾਨੂੰ ਖਾਣ ਪੀਣ ਨੂੰ ਵੀ ਵਿੱਚੇ ਪੈਕ ਦੇ ਮਿਲੂਗਾ। ਤੁਸੀਂ ਵੀਡੀਓ ਕਰਵਾਉਣੀਆਂ, ਕੋਈ ਫੋਟੋਆਂ ਖਿੱਚਣੀਆਂ ਨੇ,
ਆ ਦੇ ਚਾਹ ਵੀ ਆ ਗਈ ਸਰਪੰਚ ਦੇ। ਅਰੇ ਆਏ ਆਉਂਦੀ ਚਾਹ ਵੀ।
ਫਿਰ ਵੀਡੀਓ ਬਣਾ ਕੇ ਪੀਂਦੇ ਆ। ਆ ਜਾ। ਤੇ ਆਹ ਦੇਖੋ ਬਈ, ਆਹ ਕੀ ਹੈਗਾ ਸ਼ਹਿਰ ਜੀ ਇਟਲੀ ਦਾ?
ਇਹ ਇਟਲੀ ਦਾ ਵੈਨਿਸ,
ਵੈਨਿਸ ਸ਼ਹਿਰ। ਆਹ ਵੇਖੋ ਜੀ, ਇੱਥੇ ਖੜ ਕੇ ਕਿਸੇ ਨੇ ਫੋਟੋਆਂ ਖਿਚਾਉਣੀਆਂ ਨੇ ਜੋੜਿਆਂ ਨੇ। ਤੇ ਇੱਧਰ ਅੰਦਰ ਕੀ ਆ ਗਿਆ ਬਾਈ ਜੀ ਫਿਰ?
ਇਹਦੇ ਇੰਡੋਰ ਸੈੱਟ ਨੇ ਜੀ, ਆ ਜਾਓ ਤੁਸੀਂ।
ਹਾਂਜੀ, ਅੱਛਾ, ਅੰਦਰ ਵੀਹ ਹਜ਼ਾਰ ਵਾਰ ਦਿਖਾਉਣੇ ਆ, ਜਿਵੇਂ ਲਾਲਾ ਕਦੇ ਕਦੇ ਸੌਂਕ ਦਾ ਰੱਖਦਾ ਲਾਉਂਦਾ ਨਾ ਲਾਲਾ।
ਤੂੰ ਫੱਡੇ ਨਾ ਪਵਾ ਦੀ ਸਰਪੰਚ ਹੁਣ ਸਾਰੀ ਵੀ।
ਆਹ ਦੇਖੋ ਜੀ, ਇੱਧਰ ਵੀਹ ਹਜ਼ਾਰ ਵਾਰ ਆ ਗਿਆ, ਜਿਵੇਂ ਬਈ ਫੋਟੋ ਖਿਚਾਉਣੇ ਤੇ ਨਾ।
ਹਾਂਜੀ, ਪੂਲ ਟੇਬਲ,
ਆਹ ਆ ਗਿਆ ਉਹ ਖੇਡਣ ਵਾਲਾ ਲਾਲਾ,
ਹਾਂ,
ਐ ਖੁੰਡੀਆਂ ਜਿਹੇ ਮਾਰ ਕੇ ਖੇਡਦੇ ਹੁੰਦੇ ਨੇ ਨਾ।
ਸਹੀ ਗੱਲ ਆ ਸਰਪੰਚ।
ਫਿਰ ਇੱਧਰ ਆ ਗਈ ਲਾਇਬ੍ਰੇਰੀ ਜੀ, ਲਾਇਬ੍ਰੇਰੀ 'ਚ ਫੋਟੋ ਸ਼ੂਟ ਕਰਵਾਉਣਾ ਕਿਸੇ ਨੇ ਨਾ ਜੀ। ਆਹ ਹੁੰਦੀਆਂ ਨੇ ਲੋਕੇਸ਼ਨਾਂ ਬਈ, ਐਵੇਂ ਕਰਕੇ ਦੋ ਕੋਠੇ 'ਚ ਖੜੇ ਕਹਿੰਦੇ ਨਾ ਅਸੀਂ ਲੋਕੇਸ਼ਨ ਬਣਾ ਲਈ। ਆਹ ਕੀ ਚੀਜ਼ ਆ ਗਈ ਜੀ ਇੱਧਰ?
ਇਹ ਰਾਇਲ ਸੈੱਟ ਹੈ ਜੀ।
Royal set. ਅੱਛਾ, ਇੱਥੇ ਵੀ ਜਿਵੇਂ ਰਾਜਿਆਂ ਮਹਾਰਾਜਿਆਂ ਵਾਲੀ ਫੀਲਿੰਗ ਲੈਣੀ ਹੈ ਕਿਸੇ ਨੇ।
ਹਾਂਜੀ, ਬੈਠੋ ਤੁਸੀਂ।
ਦੇਖੋ ਜੀ, ਲੈ ਅਸੀਂ ਬਹਿ ਗਏ, ਤੁਸੀਂ ਵੀਡੀਓ ਦੇਖੀ ਜਾਓ, ਬਹਿੰਦੇ ਨਹੀਂ ਪਰ ਹੋਰ ਲੋਕੇਸ਼ਨ ਦਿਖਾਉਣੇ, ਜੇ ਬਹਿ ਗਏ ਨਾ ਫਿਰ ਤਾਂ ਕੰਮ ਉੱਪਰ ਹੋ ਜਾਊਗਾ। ਆਹ ਰਾਜਸਥਾਨ ਦਾ ਕਿਹੜਾ ਕਿਲ੍ਹਾ ਲਿਆਂਦਾ ਜੀ ਉਰੇ?
ਇਹ ਰਾਇਲ ਸੈੱਟ ਹੈ ਜੀ।
ਅੱਛਾ ਰਾਜਾ ਜੀ, ਤੁਸੀਂ ਕਾਹਦਾ ਹਿਸਾਬ ਕਿਤਾਬ ਕਰੀ ਜਾਂਦੇ ਹੋ? ਆਹ ਦੇਖੋ ਜੀ ਬਈ, ਆਹ ਚੀਜ਼ਾਂ ਤੁਹਾਨੂੰ ਇੱਥੇ ਮਿਲਣਗੀਆਂ ਪਿੰਡ ਕੌੜੀ 'ਚ। ਕਿਹਦੇ ਕਿ ਨਹੀਂ ਲਿਖੀ ਜਾਂਦਾ, ਕਿਹਦਾ ਵੱਡੇਗਾ ਗਾਲਾ?
ਸਰਪੰਚ, ਮੈਂ ਸਾਰਾ ਹਿਸਾਬ ਲਾ ਲਿਆ, ਜਿੰਨਾ ਜੱਟ ਖਰਚਾ ਕਰੀ ਬੈਠਾਗਾ ਇਹਨੂੰ ਕੁਛ ਨਹੀਂ ਬਚਦਾ ਬੁਚਦਾ ਹੈਗਾ, ਤਾਂ ਸੇਵਾ ਹੀ ਇੱਕ ਸਰਪੰਚ।
ਹਾਂ ਹਾਂ, ਵਿਆਜ ਹੀ ਪੂਰੇ ਹੁੰਦੇ ਨੇ ਇੰਨੇ ਰੁਪਈਆ ਦਾ, ਇਹਦਾ ਤਾਂ ਸਰਦਾ ਸੀ ਬਾਈ ਉਹਨਾਂ ਨੇ ਲਾਤੇ।
ਹਾਂ
ਹੋਰ ਬਹੁਤ ਕੁਝ ਆ, ਤੁਹਾਨੂੰ ਉਹ ਵੀ ਦਿਖਾਉਣੇ, ਆ ਜਾਓ। ਸ਼ੇਅਰ ਕਰ ਦਿਓ ਵੀਡੀਓ ਜ਼ਰੂਰ ਬਾਈ। ਆਹ ਦੇਖੋ ਪੁਰਾਣੇ ਸਮਿਆਂ ਦੀਆਂ ਪੁਰਾਣੀਆਂ ਦਾਰੂਆਂ। ਤੇ ਉਧਰ ਕੀ ਲੋਕੇਸ਼ਨ ਆ ਗਈ ਜੀ? ਨੰਬਰ ਦਸ ਬੁੱਕ ਸ਼ਾਪ।
ਇਹ ਇਹ ਜੀ ਵੈਨਸ ਦੀ ਮਾਰਕੀਟ ਦਾ ਡਿਜ਼ਾਈਨ ਆ।
ਅੱਛਾ, ਜਿਵੇਂ ਆਹ ਗੱਡੀ ਖੜੀ ਆ, ਮਰਸਡੀ ਖੜੀ ਹੈ ਜੀ, ਗੱਡੀ ਵੀ ਇੱਥੇ ਆਪਾਂ ਨੂੰ।
ਹਾਂਜੀ ਹਾਂ, ਗੱਡੀਆਂ ਸਾਰੀਆਂ ਮਿਲਣਗੀਆਂ, ਮਰਸੀਡੀਜ਼, ਬਿੱਲੀ ਜੀਪ, ਅੰਬੈਸਡਰ, ਫੋਰ ਟਰੈਕਟਰ, ਬੋਲਟ, ਰਾਜਦੂਤ, ਸਭ ਕੁਝ ਮਿਲੇਗਾ ਜੀ।
ਅੱਛਾ ਜੀ, ਆਹ ਟਰਕੀ ਹਾਊਸ ਆ ਗਏ ਜੀ।
ਹਾਂ, ਟਰਕਿਸ਼ ਹਾਊਸ ਅਮਰੀਲਾ ਸਟਰੀਟ ਨਾਲ ਬਣਾਤੀ ਇਹਦੇ।
ਵਾਹ ਵਾਹ, ਕਿਆ ਬਾਤ ਆ ਜੀ, ਜੀ ਲੱਗਦਾ ਇੱਥੇ ਆ ਗਈ ਲੋਕੇਸ਼ਨ ਤੇ। ਮੇਨ ਗੱਲ ਹੋਰ ਬਈ, ਤੁਹਾਡੇ ਪੈਰਾਂ ਨੂੰ ਐ ਰੇਤੇ ਦੀ ਚੁੰਡੀ ਵੀ ਨਹੀਂ ਲੱਗੂ, ਸਾਰਾ ਕੰਮ ਪੱਕਾ ਹੈਗਾ। ਆਹ ਦੇਖ ਲਓ, ਲੰਡਨ ਹੈ ਜੀ।
ਇਹ ਲੰਡਨ ਸਟਰੀਟ ਆ ਗਈ ਜੀ। ਹਾਂਜੀ,
ਕਿਉਂ ਲਾਲਾ ਜੀ?
ਸਰਪੰਚ, ਬਾਹਰਾਂ ਮੁਲਕ ਦੇ ਬਾਅਦ ਦੁਬਾਰੇ ਫੇਰ ਮੈਨੂੰ ਉੱਥੇ ਲੈ ਕੇ ਚੱਲ, ਦੁਕਾਨਾਂ ਦੇਖਣੀਆਂ ਨੇ ਮੈਂ।
ਕਿਹੜੀਆਂ?
ਦੁਕਾਨਾਂ ਲੱਗੀਆਂ ਹੋਈਆਂ ਨੇ, ਕਹਿੰਦੇ ਜੁੱਤੀਆਂ ਜੱਤੀਆਂ ਮਿਲਦੀਆਂ ਨੇ, ਪੁਸ਼ਪਾ ਖਾਤਰ ਜੁੱਤੀ ਲੈਣੀ ਹੈਗੀ,
ਆ ਜਾ। ਲੰਡਨ ਲੰਡਨ 'ਚ ਕਿਤੇ ਗਏ ਤਾਂ ਹੈ ਨਹੀਂ, ਪਰ ਬਾਈ ਉਹਨਾਂ ਨੇ ਲੰਡਨ ਫੀਲ ਕਰਾਤਾ ਵੀ ਕਿਹਾ ਜਾ ਹੋਊਗਾ। ਆਹ ਦੇਖੋ, ਆ ਜਾ, ਜੁੱਤੀਆਂ ਪੁਸ਼ਪਾ ਬਾਅਦ ਚੱਲ ਜਾਣੇ ਨੇ।
ਪੁਸ਼ਪਾ ਖਾਤਰ ਜੁੱਤੀ ਲੈਣੀ ਹੈ ਸਰਪੰਚ।
ਖੜ ਜਾ, ਤੈਨੂੰ ਮੈਂ ਪੂਲ ਵਗੈਰਾ ਦਿਖਾ ਕੇ ਲਿਆਉਣਾ ਲਾਲਾ ਜੀ।
ਪੂਲ ਫੇਰ ਦੇਖ ਲਾਂਗੇ, ਮੈਂ ਕਹਣਾ ਇਧਰੋਂ ਪਹਿਲਾਂ ਜੁੱਤੀਆਂ ਲੈ ਕੇ ਆਪਾਂ ਫਿਰ ਪੂਲ ਨੂੰ ਲੰਘ ਜਾਂਗੇ।
ਆਹ ਦੇਖ, ਤੇ ਆਹ ਕਿੱਥੇ ਆ ਗਏ ਜੀ ਹੁਣ?
ਇਹ ਰਾਜਸਥਾਨ ਕਨਸੈਪਟ ਤੇ ਜੀ ਸਵੀਮਿੰਗ ਪੂਲ ਆ।
ਅੱਛਾ ਜੀ, ਵਾਹ ਕਿਆ ਬਾਤ ਆ ਜੀ, ਇਹ ਤਾਂ ਜੀ ਲੱਗਦਾ ਜੀ ਪੂਰਾ।
ਹਾਂਜੀ
ਜੇ ਕਿਸੇ ਨੇ ਕੋਈ ਇੱਥੇ ਜਨਮ ਦਿਨ ਪਾਰਟੀ ਵਗੈਰਾ ਮਨਾਉਣੀ ਹੋਵੇ ਜੀ, ਆ ਸਕਦਾ ਜੀ?
ਹਾਂਜੀ, ਆ ਸਕਦਾ ਜੀ।
ਲਾਲਾ ਜੀ ਵਿੱਚ ਨਾ ਨਿਕਲ ਜਾਓ, ਕਿਤੋਂ ਠੰਡਾ ਨਮੂਨੀਆ ਹੋ ਜੂ, ਇੱਧਰ ਹੋ ਜਾਓ।
ਹਾਂ ਸਰਪੰਚ, ਨਿੱਘਾ ਪਾਣੀ ਆ, ਮੂਲ ਦੀ ਗੱਲ ਨਹੀਂ ਹੈਗੀ।
ਨਹੀਂ, ਪਾਣੀ ਠੰਡਾ ਹੀ ਹੈਗਾ। ਆਹ ਵੇਖੋ ਬਈ, ਆਹ ਚੀਜ਼ਾਂ ਤੁਹਾਨੂੰ ਹਲੇ ਵੀ ਬੱਸ ਨਹੀਂ ਹੋਈ, ਹਲੇ ਤਾਂ ਘੈਂਟ ਘੈਂਟ ਚੀਜ਼ਾਂ ਤਾਂ ਦਿਖਾਉਣੀਆਂ ਨੇ ਤੁਹਾਨੂੰ। ਤੁਹਾਨੂੰ ਤਾਂ ਹਲੇ ਤਾਂ ਜਿਹੜੀਆਂ ਚੀਜ਼ਾਂ ਸ਼ੁਰੂਆਤ ਨੇ ਉਹੀ ਦਿਖਾਈਆਂ ਨੇ, ਐਂਡ ਤਾਂ ਹੋਰ ਗਾਹਾਂ ਜਾ ਕੇ ਆਉਣਾਗਾ। ਵੇਖੋ ਜੀ, ਆਹ ਕਿੰਨਾ ਸੋਹਣਾ ਵਧੀਆ ਸਾਫ ਸਫਾਈ ਵਾਲਾ ਪਾਣੀ ਆ, ਕਿਸੇ ਨੇ ਨਹਾਉਣਾ ਹੋਵੇ ਨਹਾ ਵੀ ਸਕਦਾ ਨਾ ਜੀ।
ਹਾਂਜੀ,
ਲਾਲਾ ਜੀ, ਕਿੰਨੇ ਨੰਬਰ ਦਿਓਗੇ ਫੋਟੋ ਸਿਟੀ ਨੂੰ?
ਹਾਂ ਸਰਪੰਚ, ਮੈਂ ਕਹਿਣਾ ਨੰਬਰ ਹੈ ਹੀ ਨਹੀਂ, ਜਿੰਨੇ ਨੰਬਰ ਖਤਮ ਹੋ ਜਾਣਗੇ ਦੇ ਮੂਰੇ।
ਅੱਛਾ
ਬੱਲੇ ਬੱਲੇ ਕਰਾਤੀ, ਇਹੋ ਜਿਹਾ ਕੁਛ ਬਣਾਤਾ ਬਾਈ ਨੇ, ਇੰਨਾ ਕੁਛ ਬਣਾਤਾ, ਨੰਬਰਾਂ ਦੀ ਨਾ ਲੋੜ ਹੀ ਨਹੀਂ ਹੈਗੀ।
ਹਾਂ, ਆਹ ਦੇਖੋ ਜੀ, ਆਹ ਕੀ ਬਣਾਤਾ ਜੀ ਹੁਣ?
ਇਹ ਮਾਲਦੀਵ ਹੈ ਜੀ, ਮਾਲਦੀਵ ਕਨਸੈਪਟ ਤੇ ਹੈ ਜੀ।
ਹੈ ਜੀ? ਅੱਛਾ ਅੱਛਾ ਜੀ, ਜਿਵੇਂ ਉਹ ਅੰਬਾਨੀ ਨਹੀਂ ਲੈਂਦੇ ਹੁੰਦੇ ਫੀਲਿੰਗ ਜੀ ਹਨਾ ਜੀ, ਜਾ ਕੇ ਕਿਤੇ ਬਾਹਰੇ, ਉਹ ਚੀਜ਼ਾਂ ਆ ਗਈਆਂ ਇੱਥੇ।
ਹਾਂਜੀ ਹਾਂਜੀ,
ਆਹ ਦੇਖੋ ਜੀ, ਆਹ ਕਨਸੈਪਟ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਹੱਥ ਨਹੀਂ ਫਿਰ ਲਾਲਾ ਜੀ, ਬੀਆਰ ਜੀ ਲਾ ਕੇ ਆਏ ਬਹਿ ਜਾਂਦੇ ਨੇ ਨਾ ਨਾ ਕੇ ਜੇ
ਤੌਲੀਏ ਜਿਹੇ ਲੈ ਕੇ ਹਨਾ ਸਰਪੰਚ, ਅੰਗਰੇਜ਼ ਚ ਬਹਿ ਜਿਹੜੇ ਇੰਜ ਕਰਕੇ।
ਤੂੰ ਨਹਾਉਣ ਵਾਲਾ ਪੰਗਾ ਨਾਲੇ ਨਹੀਂ, ਠੰਡ ਬਹੁਤ ਆ ਗਈ। ਆ ਜਾ ਬਾਈ, ਆਹ ਝੋਪੜੀਆਂ ਜਿਹੀਆਂ ਬੜੀਆਂ ਸੋਹਣੀਆਂ ਬਣਾਈਆਂ ਨੇ, ਕਿੱਥੋਂ ਇਹ ਨਕਸ਼ਾ ਲੈਤਾ?
ਇਹ ਮਾਲਦੀਵ ਦਾ ਹੀ ਕਨਸੈਪਟ ਸੀਗਾ ਜੀ ਸਾਰਾ।
ਅੱਛਾ ਅੱਛਾ, ਉਹਨਾਂ ਦਾ ਬਣਿਆ ਹੋਇਆ ਨਕਸ਼ਾ ਹੀ ਹੈ, ਜਾਣੀ ਕਿ ਇੱਥੇ ਲੈ ਕੇ ਹੂਬਹੂ ਕਾਪੀ ਪੇਸਟ ਕਰਤਾ।
ਹਾਂਜੀ ਹਾਂਜੀ।
ਆਹ ਦੇਖੋ ਜੀ, ਆਹ ਰੁੱਖ ਵਗੈਰਾ ਲਾਏ ਨੇ, ਕਿੰਨੀ ਸੋਹਣੀ ਹਰਿਆਲੀ ਹੈਗੀ। ਇਹ ਲੋਕੇਸ਼ਨ ਤੁਹਾਨੂੰ ਦੁਬਾਰਾ ਦੁਬਾਰਾ ਦੱਸੀ ਜਾਂਦਾ, ਪਿੰਡ ਕੌੜੀ ਚ ਹੈਗੀ।
ਖੰਨੇ ਨੇੜੇ ਪਿੰਡ ਕੌੜੀ। ਆਹ ਕਿਹੜੀ ਜਗ੍ਹਾ ਫਿਰ, ਇਹਦਾ ਕੀ ਨਾਮ ਰੱਖਿਆ ਜੀ?
ਇਹ ਇਹ ਸਾਊਥ ਅਫਰੀਕਾ ਦੇ ਘਰ ਇਦਾਂ ਨੇ ਉੱਥੇ। ਹਾਂ ਹਾਂਜੀ,
ਅੱਛਾ, ਉੱਥੇ ਘਰ ਇਦਾਂ ਨੇ ਜੀ। ਇਹ ਕੱਲੀ ਕੱਲੀ ਚੀਜ਼ ਦਾ ਨਕਸ਼ਾ ਹੂ ਬਹੂ ਹੀ ਬਣਾ ਦੇਣਾ ਜੀ।
ਸੇਮ ਬਣਾਇਆ ਜੀ।
ਤੇ ਅੱਛਾ, ਇਹ ਆ ਗਈ ਲੰਡੀ ਜੀਪ ਜੀ, ਬਿੱਲੀ ਜੀਪ ਕਹਿੰਦੇ ਆ ਇਹਨੂੰ ਜੀ।
ਹਾਂਜੀ ਹਾਂਜੀ
ਇਹ ਵੀ ਆਪਣੇ ਪੈਕ 'ਚ ਮਿਲਦੀ ਹੈ ਜੀ।
ਹਾਂਜੀ,
ਕਿਸੇ ਨੇ ਫੋਟੋਆਂ ਵਗੈਰਾ ਕਰਵਾਉਣੀਆਂ ਨੇ, ਜੀਪ, ਬੁਲਟ, ਫੋਰਡ, ਸਾਰਾ ਕੁਝ ਮਿਲੂਗਾ ਜੀ।
ਵਿੱਚ ਵਿੱਚ ਸਭ ਕੁਝ ਵਿੱਚ ਹੈ ਜੀ।
ਤੇ ਗਾਣੇ ਵਗੈਰਾ ਜੇ ਕਿਸੇ ਨੇ ਸ਼ੂਟ ਕਰਨੇ ਨੇ, ਉਹ ਸਾਰਾ ਸਿਸਟਮ ਇੱਥੇ ਹੈਗਾ ਜੀ।
ਹਾਂਜੀ, ਸਾਰਾ ਸਿਸਟਮ ਹੈ ਜੀ।
ਰੋਟੀ ਖਾਣ ਪੀਣ ਦਾ ਪ੍ਰਬੰਧ ਵੀ ਸਾਰਾ ਕੁਝ ਕਰ ਦੋਗੇ ਜੀ।
ਹਾਂਜੀ, ਕੈਫੇਟੇਰੀਆ ਹੈਗਾ ਜੀ।
ਆਹ ਵੇਖੋ ਜੀ, ਬਸ ਇਹ ਤਾਂ ਬੰਦ ਕਰਦਾ, ਉਧਰ ਹੀ ਆ ਜੀ।
ਨਾ ਉੱਥੇ ਕਰ ਲਓ ਇੱਕ ਐਂ।
ਤੇ ਇੱਧਰ ਆ ਗਿਆ ਜੀ ਕੈਫੇਟੇਰੀਆ ਏਰੀਆ, ਤੇ ਇੱਧਰ ਆ ਗਿਆ ਆਪਣਾ ਦਫ਼ਤਰ। ਦਫ਼ਤਰ ਦੇ ਵਿੱਚ ਵੀ ਵਧੀਆ ਕੋਈ ਸੀਨ ਵਗੈਰਾ ਲੈਣੇ ਵਧੀਆ ਬਣਿਆ ਹੋਇਆ ਨਾ ਜੀ, ਉਹ ਵੀ ਇੱਕ ਵਾਰ ਅੰਦਰੋਂ ਦਿਖਾ ਦਿੰਦੇ ਆ ਤੇ ਤੁਹਾਨੂੰ ਫਿਰ ਹੋਰ ਚੀਜ਼ਾਂ ਵੀ ਦਿਖਾਵਾਂਗੇ ਲਾਸਟ ਤੇ।
ਹਾਂਜੀ
ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਇੱਧਰ ਦੇਖੋ ਜੀ, ਦਫ਼ਤਰ ਦੇ ਵਿੱਚ ਕਿਸੇ ਨੇ ਬਹਿ ਕੇ ਕੋਈ ਫੋਟੋ ਸ਼ੂਟ ਵਗੈਰਾ ਕਰਵਾਉਣਾ, ਸਾਰਾ ਸਿਸਟਮ ਬਹੁਤ ਵਧੀਆ ਹੈਗਾ। ਵਧੀਆ ਸਾਫ ਸਫਾਈ ਵਾਲੇ ਵਾਸ਼ਰੂਮ ਬਣੇ ਹੋਏ ਨੇ। ਦੇਖੋ ਜੀ, ਜੇ ਕੋਈ ਲੋਕੇਸ਼ਨ ਤੇ ਫੋਟੋਆਂ ਕਰਵਾਉਣਾ ਆਉਂਦਾ ਜੀ, ਫਿਰ ਉਹਨੂੰ ਰੂਮ ਵਗੈਰਾ ਦਿੰਦੇ ਹੋ ਪੱਕੇ ਤੌਰ ਤੇ ਜੀ?
ਹਾਂਜੀ, ਰੂਮ ਪੂਰਾ proper room with washroom, with makeup table, with bed.
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ, ਸਾਰਾ ਕੁਝ ਮਿਲੂਗਾ ਜੀ।
ਹਾਂਜੀ, ਵਿਦ ਏਸੀ। ਹਾਂਜੀ
ਜਿਵੇਂ ਉਹ ਖੜੀ ਆ ਆਪਣੀ ਐਂਬੈਸਡਰ ਕਾਰ ਬਾਈ, ਉਹ ਵੀ ਦਿਖਾ ਦੇ। ਵੈਸਪਾ ਸਕੂਟਰ ਖੜਾ, ਬੁਲਟ ਮੋਟਰਸਾਈਕਲ ਖੜਾ ਗਾ, ਹਿਟਾਚੀ ਮੋਟਰਸਾਈਕਲ ਖੜਾ ਗਾ। ਤੇ ਆਹ ਦੇਖੋ, ਆਹ ਪਾਰਕਿੰਗ ਵਾਲੀਆਂ ਲੋਕੇਸ਼ਨ ਆ ਗਈਆਂ।
ਹਾਂਜੀ, ਇਹ ਸ਼ਾਮ ਨੂੰ ਜੇ ਕਿਸੇ ਨੇ,
ਹੁਣ ਆਹ ਆ ਗਿਆ ਓਰੀਜਨਲ ਕੋਠਾ, ਜਿੱਥੋਂ ਸ਼ੁਰੂਆਤ ਹੋਈ ਸੀ ਬਈ ਇਹ ਲੋਕੇਸ਼ਨ ਦੀ ਉੱਨੀ ਸੌ ਪਚਵੰਜਾ। ਅਮਰ ਪ੍ਰੀਤਮ ਦਾ ਕੀ ਮਤਲਬ ਹੈ ਜੀ?
ਅਮਰ ਕੌਰ ਸਾਡੀ ਦਾਦੀ ਸੀ, ਪ੍ਰੀਤਮ ਸਿੰਘ ਦਾਦਾ ਸੀ, ਉੱਨੀ ਸੌ ਪਚਵੰਜਾ 'ਚ ਉਹਨਾਂ ਨੇ ਇਹ ਕੋਠਾ ਬਣਾਇਆ ਸੀਗਾ ਜੀ।
ਅੱਛਾ ਜੀ, ਤੇ ਉਦੋਂ ਦੀ ਯਾਦਗਾਰ ਸਾਂਭ ਰੱਖੀ ਹੈ ਜੀ।
ਹਾਂਜੀ, ਇਹ ਯਾਦਗਾਰ ਸਾਂਭੀ ਹੋਈ ਹੈ ਜੀ।
ਫਿਰ ਆਹ ਖੂਹ ਆ ਗਿਆ ਹੈ ਜੀ, ਇਹ ਖੂਹ ਓਰੀਜਨਲ ਹੈਗਾ।
ਇਹ ਖੂਹ, ਹਾਂਜੀ, ਇਹ ਸੌ ਸਾਲ ਪੁਰਾਣਾ ਖੂਹ ਆ ਜੀ, ਤੇ ਬੇਰੀ ਵੀ ਸੌ ਸਾਲ ਪੁਰਾਣੀ ਆ।
ਹਾਂਜੀ, ਅੱਛਾ ਜੀ,
ਇਹਨੂੰ ਬੇਰੀ ਵਾਲਾ ਖੂਹ ਕਹਿੰਦੇ ਸੀ, ਉਹ ਵੀ ਇੱਥੇ ਲਿਖਾਇਆ ਸੀ।
ਵਧੀਆ ਗੱਲ ਹੈ ਜੀ। ਤੇ ਟਰੈਕਟਰ ਖੜਾ ਜੀ ਇੱਧਰ, ਫਿਰ ਆਪਣਾ ਬਾਜ਼ਾਰ ਆ ਗਿਆ ਹਨਾ ਜੀ। ਆਹ ਦੇਖੋ ਜੀ ਬਾਜ਼ਾਰ। ਤੇ ਹੁਣ ਜੇ ਕਿਸੇ ਨੇ ਲੋਕੇਸ਼ਨ ਤੇ ਆਉਣਾ ਹੋਵੇ ਜੀ, ਵੀਡੀਓ ਸ਼ੂਟ, ਫੋਟੋ ਸ਼ੂਟ ਕਰਵਾਉਣ, ਪਹਿਲਾਂ ਕਿੰਨਾ ਟਾਈਮ ਦੱਸਣਾ ਪਊਗਾ ਜੀ?
ਜੇ ਪੰਦਰਾਂ ਵੀਹ ਦਿਨ ਪਹਿਲਾਂ ਦੱਸਣਗੇ ਤਾਂ ਜ਼ਿਆਦਾ ਚੰਗਾ, ਸਾਡੇ ਕੋਲ ਤਿੰਨ ਤਿੰਨ ਮਹੀਨੇ ਪਹਿਲਾਂ ਬੁਕਿੰਗ ਆ ਜਾਂਦੀਆਂ ਨੇ ਜੀ।
ਹਾਂਜੀ ਹਾਂਜੀ, ਤੇ ਠੀਕ ਹੈ ਜੀ ਬਸ।
ਹਾਂਜੀ।
ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਨਾਲੇ ਬਾਈ ਹੋਰਾਂ ਦੇ ਪੇਜ ਦਾ ਪਾਇਆ ਸਕਰੀਨਸ਼ਾਟ, ਇਹਨੂੰ ਵੀ ਜ਼ਰੂਰ ਫੋਲੋ ਕਰ ਲਓ।
ਆਏ ਆਉਂਦੀ ਆ ਚਾਹ ਸਰਪੰਚ।
ਚਾਹ ਫ੍ਰੀ। ਠੀਕ ਹੈ ਜੀ।